ਤਾਂ ਟਾਈਮ ਨਾਲ ਪੱਠੇ ਵੱਢ ਲਗੇ ਤੇ ਮੁੜ ਕੇ ਮੇਲੇ ਤੇ ਵੀ ਜਾਣਾਗਾ। ਓਏ ਆ ਕਿਹੜਾ ਫੇਰ ਮਰ ਗਿਆ? ਪੱਠਿਆਂ 'ਚ ਹੀ ਮਰਨਾ ਆਉਂਦਾ ਇਹਨਾਂ ਨੂੰ। ਧੀਰੇ ਦਾ ਕੰਮ ਲੱਗਦਾ, ਇਧਰੋਂ ਹੀ ਜਾਂਦਾ ਸੀਗਾ। ਹੁਣ ਫੋਨ ਲਾਉਣ ਦੇ ਸਰਪੰਚ ਨੂੰ, ਪੰਚਾਇਤ 'ਚ ਹੀ ਨਿਬੜਾਂਗੇ। ਹੈਲੋ।
ਹਾਂ ਜਿੰਦਰ।
ਸਰਪੰਚ ਸਾਹਿਬ, ਮਾੜਾ ਜਿਹਾ ਮੇਰੇ ਖੇਤ ਆਓ ਯਾਰ, ਧੀਰੇ ਨੂੰ ਵੀ ਨਾਲ ਲੈ ਆਈਂ ਚੰਗਾ।
ਕੀ ਗੱਲ ਹੋ ਗਈ?
ਤੁਹਾਨੂੰ ਦੱਸਦਾ ਕੰਮ ਆ ਯਾਰ, ਇੱਥੇ ਆਓ ਖੇਤ।
ਆਉਣੇ ਆਉਣੇ। ਉਹ ਇੱਥੇ ਮਲੀ ਜਾਂਦਾ ਜਰਦਾ, ਮੈਂ ਤੈਨੂੰ ਲੱਭਦਾ ਫਿਰਦਾ ਪਿੰਡ 'ਚ।
ਸੌਖਾ?
ਸੌਖੀ ਆ, ਮਾੜਾ ਬੈਠ ਮਗਰ ਜਾ ਕੇ ਆਉਣਾ ਕਿਤੇ।
ਕਿੱਥੇ ਜਾਣਾ?
ਉਹ ਜਿੰਦਰ ਕੇ ਖੇਤ ਜਾਣਾ। ਹਾਂ ਬਈ, ਕੀ ਰੌਲਾ?
ਸਰਪੰਚ, ਜਿੱਥੋਂ ਪੱਠੇ ਉਹਨੇ ਉੱਥੇ ਗੰਦ ਪਾ ਦਿੰਦੇ ਆ, ਵੇਖ।
ਓ ਹੋ ਹੋ ਹੋ, ਆ ਤਾਂ ਬੜਾ ਮਾੜਾ ਕੰਮ ਆ ਯਾਰ।
ਇਹ ਮਾੜਾ ਤਾਂ ਤੇਰਾ ਹੀ ਕਰਿਆ ਵਾ।
ਮੇਰਾ ਕਰਿਆ ਵਾ?
ਤੇਰੇ ਮਾੜੀ ਗੱਲ ਆ ਯਾਰ ਤੇਰੀ, ਤੜਕੇ ਅਗਲੇ ਨੇ ਪੱਠਾ ਦੱਥਾ ਵੱਢਣਾ ਹੁੰਦਾ ਯਾਰ, ਆਹ ਤਾਂ ਗੰਦ ਪਾਈ ਜਾਂਦਾ ਤੂੰ।
ਸਰਪੰਚਾ, ਤੈਨੂੰ ਵੀ ਪਤਾ, ਤੈਨੂੰ ਵੀ ਪਤਾ, ਸਾਰੇ ਪਿੰਡ ਨੂੰ ਪਤਾ ਵੀ ਮੈਂ ਪੋਸਤ ਕੌਲੀ ਚ ਘੋਲ ਕੇ ਖਾਨਾ ਤੇ ਮੈਂ ਜਾਣਾ ਤੀਜੇ ਚੌਥੇ ਦਿਨ ਜੰਗਲ ਪਾਣੀ। ਇਹ ਤਾਂ ਕੁਰਲੀ ਜੀ ਕਰੀ ਪਈ ਆ, ਮੇਰੇ ਵਾਲੇ ਨਾਲ ਤਾਂ ਭਾਵੇਂ ਗੁੱਲੀ ਡੰਡਾ ਖੇਡੀ ਜਾਇਓ।
ਸ਼ਾਬਾਸ਼ ਤੇਰੇ ਜਾਵੜਾ, ਬਹੁਤ ਸਿਆਣਾ।
ਐਵੇਂ ਦੂਸ਼ਣ ਲਾਈ ਜਾਂਦੇ।
ਗੱਲ ਤਾਂ ਜਿੰਦਰਾ ਸਹੀ ਕਹਿੰਦਾ, ਹੋਰ ਬੰਦਾ ਲੱਭ ਲਾ ਕੋਈ, ਇਹ ਤਾਂ ਨਹੀਂ ਲੱਗਦਾ ਮੈਨੂੰ।
ਯਾਰ ਹੋਰ ਕਿਹਨੂੰ ਲੱਭਾ, ਲੋਕਾਂ ਦਾ ਸ਼ਰਮ ਲਾਈ ਯਾਰ, ਜਿੱਥੋਂ ਪੱਠੇ ਉਹਨੇ ਉੱਥੇ ਹੀ ਆ ਜਾਂਦੇ ਆ।